AIRTEL ਅਤੇ STARLINK ਵਿੱਚ ਡੀਲ ਹੋਈ ਆ। ਭਾਰਤੀ AIRTEL ਵੱਲੋਂ ਅਮਰੀਕਾ ਦੀ SpaceX company ਨਾਲ ਭਾਈਵਾਲੀ ਹੋ ਗਈ ਆ। ਸੱਤਾ ਕਾਰਪੋਰੇਟ ਅਤੇ ਪੂੰਜੀ ਦੇ ਆਸਰੇ ਚੱਲਦੀ ਆ। ਇੱਕ ਸਮਾਂ ਅਜਿਹਾ ਵੀ ਆਉਂਦਾ ਜਦੋਂ ਸੱਤਾ ਆਪਣੀ ਸੱਤਾ ਬਚਾਉਣ ਦੇ ਲਈ ਕਾਰਪੋਰੇਟ ਨੂੰ ਵੀ ਬਦਲ ਲੈਂਦੀ ਆ। ਇਹੀ ਕੁਝ ਇਸ ਹਾਲੀਆ ਡੀਲ ਵਿੱਚ ਵਾਪਰਿਆ। ਪਿਛਲੇ 10 ਸਾਲਾਂ ਤੋਂ ਭਾਰਤੀ ਸੱਤਾ ਦੇਸੀ ਕਾਰਪੋਰੇਟਾਂ ਅੰਬਾਨੀ ਅਡਾਨੀ ਨਾਲ ਜੁੜੀ ਰਹੀ। ਅਡਾਨੀ ਅੰਬਾਨੀ ਨੂੰ ਪਹਿਲ ਦਿੱਤੀ ਜਾਂਦੀ ਰਹੀ, ਦੂਸਰੀ ਦੇਸੀ ਕਾਰਪੋਰੇਟ ਨੂੰ ਸਰਕਾਰ ਨੇ ਪਿੱਛੇ ਰੱਖਿਆ। ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੋਣੀ ਜਦੋਂ ਇਹ ਭਾਰਤ 'ਚ ਪਹਿਲੀ ਵਾਰ ਹੋਇਆ ਕਿ ਕਿਸੇ ਕਾਰਪੋਰੇਟ ਨੇ ਆਪਣੇ ਉਤਪਾਦ ਦਾ ਬ੍ਰਾਂਡ ਐਂਬੈਸਡਰ ਪ੍ਰਧਾਨ ਮੰਤਰੀ ਦੇ ਚਿਹਰੇ ਨੂੰ ਬਣਾਇਆ ਹੋਵੇ। ਸੱਤਾ ਤੇ ਕਾਰਪੋਰੇਟ ਦੇ ਗੱਠਜੋੜ ਤੇ ਚੋਟ ਪਈ ਆ, ਇਸ ਨੂੰ ਸੱਟ ਵੱਜੀ ਆ। ਇਹ ਸੱਟ ਜਨਤਾ ਜਾਂ ਵਿਰੋਧੀ ਪਾਰਟੀ ਨੇ ਨਹੀਂ, ਸਗੋਂ ਤਾਕਤਵਰ ਸੱਤਾ ਅਮਰੀਕਾ ਨੇ ਲਾਈ ਆ। ਐਲਨ ਮਸਕ ਦੇ STARLINK ਅਤੇ AIRTEL ਭਾਰਤੀ ਵਿੱਚ ਡੀਲ ਹੋ ਗਈ ਆ। 6 ਮਹੀਨੇ ਪਹਿਲਾਂ ਖੁਸਰ-ਫੁਸਰ ਹੋ ਰਹੀ ਸੀ ਕਿ ਇਸ ਤਰ੍ਹਾਂ STARLINK ਦੇ ਆਉਣ ਨਾਲ ਤੇ AIRTEL ਨਾਲ ਭਾਈਵਾਲੀ ਕਾਰਨ ਇਸ ਤਰ੍ਹਾਂ ਇਹ JIO ਤਾਂ ਡੁੱਬ ਹੀ ਜਾਊਗਾ। ਭਾਰਤੀ AIRTEL ਨੇ ਕਿਹਾ ਹੈ ਕਿ ਉਸਨੇ ਭਾਰਤ 'ਚ ਆਪਣੇ ਗਾਹਕਾਂ ਨੂੰ STARLINK ਦੀਆਂ ਹਾਈ ਸਪੀਡ ਇੰਟਰਨੈਟ ਸੇਵਾਵਾਂ ਦੇਣ ਲਈ ਅਮਰੀਕੀ ਅਰਬਪਤੀ ਐਲਨ ਮਸਕ ਦੀ ਸੈਟੇਲਾਈਟ ਕੰਪਨੀ SpaceX ਨਾਲ ਭਾਈਵਾਲੀ ਕੀਤੀ ਆ। ਇਹ ਸਮਝੌਤਾ SpaceX ਨੂੰ STARLINK ਦੀਆਂ ਸੈਟੇਲਾਈਟ ਸੰਚਾਰ ਆਧਾਰਿਤ ਸੇਵਾਵਾਂ ਵੇਚਣ ਦੀ ਮਨਜ਼ੂਰੀ ਮਿਲਣ ਦੇ ਅਧੀਨ ਹੈ। 2015 ਦੇ ਅਖਬਾਰਾਂ ਵਿੱਚ ਪੂਰੇ ਪੰਨੇ ਤੇ ਇਸ਼ਤਿਹਾਰ ਛਪਿਆ ਸੀ, ਜਿਸ ਵਿੱਚ ਲਿਖਿਆ ਸੀ, "Jio dedicated to India and 1.2 billion Indians" ਅਤੇ ਪ੍ਰਧਾਨ ਮੰਤਰੀ ਦੀ ਤਸਵੀਰ ਛਾਪੀ ਗਈ ਸੀ। 6 ਮਹੀਨੇ ਪਹਿਲਾਂ ਇਹ ਕੋਸ਼ਿਸ਼ ਸੀ ਕਿ STARLINK ਦੀ ਭਾਰਤ ਵਿੱਚ ਐਂਟਰੀ ਨਾ ਹੋਵੇ, ਕਿਉਂਕਿ ਇਸ ਖੇਤਰ ਦੇ ਵਿੱਚ AIRTEL ਅਤੇ JIO ਦੋ ਫਰੰਟ ਲੱਗੇ ਹੋਏ ਸਨ। ਕਿਆਸ ਲਾਏ ਜਾ ਰਹੇ ਸਨ ਕਿ JIO ਦੇ ਬ੍ਰਾਂਡ ਐਂਬੈਸਡਰ ਭਾਰਤ ਦੇ ਪ੍ਰਧਾਨ ਮੰਤਰੀ ਹਨ ਤਾਂ STARLINK ਦੀ ਭਾਰਤ 'ਚ ਐਂਟਰੀ ਸੰਭਵ ਹੀ ਨਹੀਂ ਹੋਵੇਗੀ। ਜੇ ਹੋਵੇਗੀ ਤਾਂ ਸਰਕਾਰ ਦੀਆਂ ਸ਼ਰਤਾਂ ਤਹਿਤ ਹੋਵੇਗੀ, ਜਿਵੇਂ ਰਿਲਾਇੰਸ ਦੀ ਐਂਟਰੀ ਨਾਲ ਭਾਰਤ 'ਚ BSNL ਕਿਵੇਂ ਡੁੱਬਿਆ, ਜੋ ਪਿੰਡ-ਪਿੰਡ ਤੱਕ ਫੈਲਿਆ ਹੋਇਆ ਸੀ, ਜਿਸ ਦਾ ਬਹੁਤ ਵੱਡਾ ਨੈਟਵਰਕ ਸੀ ਤੇ ਜੋ ਪਬਲਿਕ ਸੈਕਟਰ ਦਾ ਇੱਕ ਅਦਾਰਾ ਸੀ। 6 ਮਹੀਨੇ ਪਹਿਲਾਂ ਚਰਚਾ ਸੀ ਕਿ ਅਗਰ ਟਰੰਪ ਦੇ ਸੱਤਾ ਵਿੱਚ ਆਉਣ ਬਾਅਦ STARLINK ਆਵੇਗਾ ਤਾਂ ਭਾਰਤ ਦਾ ਸਭ ਕੁਝ ਇੰਟਰਨੈਟ ਦੇ ਸਹਾਰੇ ਹੈ, ਜੋ ਅਮਰੀਕਾ ਦੇ ਕਬਜ਼ੇ ਵਿੱਚ ਹੋ ਜਾਵੇਗਾ।
PMO 'ਚ ਵੀ ਇਹੀ ਚਰਚਾ ਚੱਲਦੀ ਰਹੀ। ਜਦੋਂ ਸੱਤਾ 'ਤੇ ਦਬਾਅ ਵੱਧਦਾ ਹੈ ਤਾਂ ਸੱਤਾ ਝੁਕਦੀ ਆ। ਦਬਾਅ ਵਧੇਗਾ ਤਾਂ ਕਾਰਪੋਰੇਟ ਨੂੰ ਵੀ ਬਦਲ ਲਵੇਗੀ। ਸੱਤਾ ਬਚਾਉਣ ਲਈ ਨਵੇਂ ਸਮਝੌਤੇ ਹੋਣਗੇ ਤੇ ਇਹ ਦੇਖੋ, ਸਮਝੌਤਾ ਹੋ ਗਿਆ। 2015 ਤੋਂ 2025 ਜੋ ਜੀਓ ਨੂੰ ਮੁਨਾਫਾ ਹੋਇਆ, ਉਹ ਰਿਲਾਇੰਸ ਦਾ ਵੱਡਾ ਮੁਨਾਫਾ ਸੀ। ਮਾਰਚ 2024 ਚ ਜੀਓ ਦੀ ਕੁੱਲ ਸੰਪਤੀ 4,87,000 ਕਰੋੜ, ਯਾਨੀ 56 ਬਿਲੀਅਨ ਡਾਲਰ, ਤੇ 2024 ਦੀ ਤੀਜੀ ਤਿਮਾਹੀ ਦਾ ਲਾਭ 44% ਹੋਇਆ, ਜੋ 6477 ਕਰੋੜ ਰੁਪਏ ਬਣਦਾ ਹੈ, ਜੋ ਮੁਨਾਫਾ ਪਿੱਛੇ ਤੋਂ ਲਗਾਤਾਰ ਵੱਧਦਾ ਹੀ ਆ ਰਿਹਾ ਹੈ। ਕਾਰਪੋਰੇਟੀ ਵਾਰ ਚੱਲ ਰਹੀ ਹੈ। 2020 ਤੱਕ ਡਿਜੀਟਲ ਇੰਡੀਆ ਨਾਅਰੇ ਨਾਲ ਜੀਓ ਦੇ ਨਾਲ ਰਹੀ ਹੈ ਭਾਰਤ ਸਰਕਾਰ। ਯੂਕਰੇਨ STARLINK ਤੇ ਨਿਰਭਰ ਆ। ਐਲਨ ਮਸਕ ਨੇ ਧਮਕੀ ਦਿੱਤੀ ਸੀ ਕਿ ਅਮਰੀਕਾ ਦੇ ਰਸਤੇ ਚੱਲੇ ਯੂਕਰੇਨ, ਨਹੀਂ ਤਾਂ ਕਿਤੇ ਵੀ ਡਿਜੀਟਲ ਫਾਰਮੈਟ ਇੰਟਰਨੈਟ ਤੋਂ ਬਿਨਾਂ ਨਹੀਂ ਚੱਲਦਾ। ਇਸ ਕਰਕੇ ਉਸ ਦੇਸ਼ ਦਾ ਸਾਰਾ ਕੁਝ ਉਸ ਨਾਲ ਪ੍ਰਭਾਵਿਤ ਹੋ ਜਾਂਦਾ। STARLINK ਦੇ ਵੱਧਦੇ ਪ੍ਰਭਾਵ ਕਾਰਨ ਦੇਸ਼ ਦੀ ਪ੍ਰਭੂਸੱਤਾ ਨੂੰ ਨੁਕਸਾਨ ਹੋ ਸਕਦਾ। ਇਹਨਾਂ ਗੱਲਾਂ ਤੋਂ ਚੌਕਸ ਰਹਿਣਾ ਪਊਗਾ। STARLINK ਪਿੰਡ-ਪਿੰਡ ਪਹੁੰਚੇਗਾ ਤਾਂ ਜੀਓ ਨੂੰ ਜ਼ਰੂਰ ਝਟਕਾ ਲੱਗੇਗਾ। ਭਾਰਤ ਨੂੰ ਅਮਰੀਕਾ ਟੈਰਿਫ ਦੇ ਮਾਮਲੇ ਤੇ ਘੇਰੇਗਾ, ਕਿਉਂਕਿ ਅਮਰੀਕਾ ਦੀ ਕੰਪਨੀ STARLINK SpaceX ਦਾ ਹੈ, ਜੋ ਐਲਨ ਮਸਕ ਦੀ ਕੰਪਨੀ ਆ। ਸੋ ਦੇਸ਼ ਨੂੰ ਚੌਕਸ ਰਹਿਣਾ ਹੋਵੇਗਾ। ਬੇਸ਼ੱਕ ਗ੍ਰਾਹਕਾਂ ਨੂੰ ਕਿਤੇ ਨਾ ਕਿਤੇ ਲਾਭ ਜ਼ਰੂਰ ਹੋਵੇਗਾ, ਕਿਉਂਕਿ ਨਵੀਂ ਭਾਈਵਾਲੀ ਨੂੰ ਖੇਤਰ ਵਿੱਚ ਪੈਰ ਜਮਾਉਣ ਦੇ ਲਈ ਗ੍ਰਾਹਕ ਪੱਖੀ ਫੈਸਲੇ ਲੈਣੇ ਪੈਣਗੇ। ਧੰਨਵਾਦ।